ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸਾਧ ਸੰਗਤ, ਸੱਚਖੰਡ ਉਹੀ ਹੈ ਜਿੱਥੇ ਨਿਰੰਕਾਰ ਵਸਦਾ ਹੋਵੇ। ਉਂਝ ਤਾਂ ਨਿਰੰਕਾਰ ਕਹਿੰਦੇ ਨੇ ਜਗਤ ਵਿੱਚ ਹਰ ਥਾਂ ਤੇ, ਹਰ ਚੀਜ਼ ਦੇ ਵਿੱਚ, ਹਰ ਮਨੁੱਖੀ ਜੀਵ ਦੇ ਵਿੱਚ ਉਹ ਵਸਦਾ ਹੈ। ਪਰ ਧਰਤੀ ਤੇ ਜੇ ਕਿਸੇ ਨੇ ਸਵਰਗ ਦੇ ਦਰਸ਼ਨ ਕਰਨੇ ਨੇ, ਉਹ ਹੈ ਅੰਮ੍ਰਿਤਸਰ ਸਾਹਿਬ। ਸ਼੍ਰੀ ਅੰਮ੍ਰਿਤਸਰ ਸਾਹਿਬ ਸਵਰਗ ਕਿਵੇਂ ਹੈ? ਅਸਲ ਦੇ ਵਿੱਚ ਸਵਰਗ ਕੀ ਹੈ? ਸਵਰਗ ਉਹ ਥਾਂ ਹੈ ਜਿੱਥੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਉੱਥੇ ਜਾ ਕੇ ਵੀ ਸਾਨੂੰ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਉਹ ਗੁਰਦੁਆਰਾ ਨਹੀਂ ਹੈ ਕੇਵਲ ਇੱਕ, ਉਹ ਬਲਕਿ ਰੱਬ ਦੇ ਘਰ ਦੀ ਅਚਲ ਮਰਿਆਦਾ ਹੈ। ਸਾਧ ਸੰਗਤ, ਹਰਿਮੰਦਰ ਸਾਹਿਬ ਕੋਈ ਗੁਰਦੁਆਰਾ ਨਹੀਂ, ਉਹ ਸੱਚਖੰਡ ਹੈ, ਰੱਬ ਦੇ ਘਰ ਦੀ ਅਚਲ ਮਰਿਆਦਾ ਹੈ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਭਾਈ ਸੱਤਾ ਬਲਵੰਡ ਕਹਿੰਦੇ ਨੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਿ ਤੁਹਾਡਾ ਇਹ ਜੋ ਸਥਾਨ ਹੈ, ਇਹ ਵੀ ਧੰਨ ਹੈ ਤੇ ਤੁਹਾਡਾ ਪੈਸਕਾਰਾ, ਮਤਲਬ ਤੁਹਾਡੀ ਉਸਤਤ। ਇਹ ਪੈਸਕਾਰਾ ਸ਼ਬਦ ਪੇਸ਼ਕਾਰਾ ਦੇ, ਅਰਬੀ ਫਾਰਸੀ ਦਾ ਸ਼ਬਦ ਹੈ ਪੇਸ਼ਕਾਰਾ, ਉਹਦੇ ਤੋਂ ਲਿਆ ਗਿਆ ਹੈ। ਪੇਸ਼ਕਾਰਾ ਦਾ ਅਰਥ ਹੈ ਉਸਤਤ ਕਰਨਾ। ਪੁਰਾਣੇ ਜ਼ਮਾਨੇ 'ਚ ਦਰਬਾਰੀ ਕਵੀ ਰਾਜਿਆਂ ਦੀ ਉਸਤਤ ਕਰਿਆ ਕਰਦੇ ਸਨ। ਲੋਕੀ ਰਾਜਾ ਤੋਂ ਪਹਿਲਾਂ ਹੀ ਆ ਕੇ ਇੰਤਜ਼ਾਰ ਕਰਿਆ ਕਰਦੇ ਸਨ। ਪਰ ਉਹ ਕਿਉਂ ਕਰਦੇ ਸਨ? ਕਿਉਂਕਿ ਉਸ ਵੇਲੇ ਰਾਜਿਆਂ ਦਾ ਜ਼ੋਰ ਚੱਲਦਾ ਸੀ। ਪਰ ਅੱਜ ਵੇਖੋ, ਗੁਰੂ ਰਾਮਦਾਸ ਸਾਹਿਬ ਜੀ ਦੇ ਇਸ ਦਰ ਤੇ ਲੋਕੀ ਆਪਣੀ ਸ਼ਰਧਾ ਭਾਵਨਾ ਨਾਲ, ਆਪਣੀ ਖੁਸ਼ੀ ਨਾਲ ਸੇਵਾ ਕਰਦੇ ਨੇ, ਫੁੱਲਾਂ ਦੀ ਵਰਖਾ ਕਰਦੇ ਨੇ, ਉਹਨਾਂ ਦੀ ਪਾਲਕੀ ਨੂੰ ਮੋਢਾ ਲਾਉਂਦੇ ਨੇ, ਉਹਨਾਂ ਨੂੰ ਆਪਣੀ ਖੁਸ਼ੀ ਹੈ। ਤੇ ਸੱਚਖੰਡ ਦੇ ਘਰ ਵਿੱਚ ਅਕਾਲ ਪੁਰਖ ਦਾ ਪ੍ਰਵੇਸ਼ ਹੁੰਦਾ ਹੈ। ਇਸ ਕਰਕੇ ਉਸ ਨੂੰ ਚੌਰ ਕੀਤਾ ਜਾਂਦਾ ਹੈ ਤੇ ਹੁਕਮਨਾਮਾ ਵੀ ਉਹਦਾ ਲਿਆ ਜਾਂਦਾ ਹੈ।